ਗੁਲਾਬੀ ਸੂਟ ਪਾ ਕੇ ਫਰਸ਼ ਦੇ ਉੱਤੇ ਪੋਚਾ ਲਗਾ ਰਹੀ ਮਹਿਲਾ, ਜੋ ਕਿ ਹਸਪਤਾਲ ਦੇ ਵਿੱਚ ਸਫਾਈ ਕਰਮਚਾਰੀ ਹੈ, ਜਿਸ ਥਾਂ ਨੂੰ ਇਹ ਸਾਫ਼ ਕਰ ਰਹੀ ਹੈ, ਇਸ ਥਾਂ ਦੇ ਉੱਤੇ ਬੱਚਾ ਹੋਇਆ। ਤੁਸੀਂ ਸੋਚਦੇ ਹੋਵੋਗੇ ਕਿ ਇਹ ਮਾਮਲਾ ਹੈ ਕੀ ਹੈ, ਤਾਂ ਦੱਸ ਦਈਏ ਕਿ amritsar ਦੇ ਸਿਵਲ ਹਸਪਤਾਲ ਦੇ ਵਿੱਚ ਔਰਤ ਨੇ ਹਸਪਤਾਲ ਦੇ ਬਰਾਂਡੇ ਦੇ ਵਿੱਚ ਹੀ ਬੱਚੇ ਨੂੰ ਜਨਮ ਦੇ ਦਿੱਤਾ ਹੈ। ਉਸ ਸਮੇਂ ਕੋਈ ਵੀ ਡਾਕਟਰ ਉੱਥੇ ਮੌਜੂਦ ਨਹੀਂ ਸੀ। ਔਰਤ ਦਰਦ ਦੇ ਨਾਲ ਬਹੁਤ ਦੁਖੀ ਸੀ, ਜਿਹਦੇ ਚੱਲਦੇ ਉਸਨੇ ਆਪਣੇ ਬੱਚੇ ਨੂੰ ਹਸਪਤਾਲ ਦੇ ਰਸਤੇ ਵਿੱਚ ਹੀ ਜਨਮ ਦੇ ਦਿੱਤਾ। ਉੱਥੋਂ ਹੀ ਜਦੋਂ ਇਸ ਗੱਲ ਦਾ ਪਤਾ ਡਾਕਟਰਾਂ ਨੂੰ ਲੱਗਾ ਤਾਂ ਡਾਕਟਰ ਫਿਰ ਭੱਜੇ ਆਏ। ਉਹਨਾਂ ਨੇ ਉਸ ਔਰਤ ਨੂੰ ਹਸਪਤਾਲ ਦੇ ਵਿੱਚ ਦਾਖਲ ਕੀਤਾ, ਜਿੱਥੇ ਉਸਦਾ ਬੱਚਾ ਤੇ ਉਹ ਮਹਿਲਾ ਦੋਨੋਂ ਹੀ ਠੀਕ ਨੇ। ਇਸ ਮੌਕੇ ਪੀੜਤ ਪਰਿਵਾਰ ਨੇ ਮੀਡੀਆ ਨੂੰ ਸਾਰੀ ਜਾਣਕਾਰੀ ਦਿੱਤੀ।
ਮੇਰਾ ਨਾਮ ਗੁਰਦੀਪ ਕੌਰ।
ਹਾਂਜੀ ਮਾਤਾ ਜੀ, ਕੀ ਹੋਇਆ?
ਲੇਡੀ ਆਉਣ ਡਈ ਤੇ ਬੱਚਾ ਹੋ ਪਿਆ ਇੱਥੇ।
ਕਦੋਂ?
ਹੁਣ ਅਜੇ 5 ਮਿੰਟ ਹੋਏ।
ਕਿਹੜੀ ਜਗ੍ਹਾ ਤੇ ਆ ਤੁਸੀਂ ਬੈਠੇ ਜੇ?
ਮੈਂ amritsar ਸਿਵਲ ਹਸਪਤਾਲ।
ਨਹੀਂ, ਕਿਹੜਾ ਸਿਵਲ ਹਸਪਤਾਲ?
ਸਿਵਲ ਹਸਪਤਾਲ।
ਤੇ ਡਾਕਟਰ ਹੈਗੇ ਸੀ ਇੱਥੇ ਜਦੋਂ ਆਪੇ ਹੋਇਆ?
ਨਹੀਂ ਨਹੀਂ, ਆਪੇ ਹੀ ਹੋਇਆ ਬੱਚਾ।
ਤੇ ਉਸ ਤੋਂ ਬਾਅਦ ਡਾਕਟਰ ਪਹੁੰਚੇ ਇੱਥੇ ਕਿ ਨਹੀਂ?
ਹਾਂਜੀ, ਪਹੁੰਚ ਕੇ ਲੈ ਗਏ ਚੁੱਕ ਕੇ।
ਤੇ ਬੱਚਾ ਤੇ ਮਾਂ ਦੀ ਕੰਡੀਸ਼ਨ ਕੀ ਆ?
ਠੀਕ ਜੀ, ਵਧੀਆ ਸੀ।
ਕੌਣ ਸੀ ਔਰਤ? ਕਿਵੇਂ ਹੋ ਗਿਆ ਇੱਥੇ ਬੱਚਾ? ਕੋਈ ਡਾਕਟਰ ਦੀ ਅਣਗਹਿਲੀ ਹੋਈ, ਕੀ ਹੋਇਆ ਸਾਰਾ?
ਨਹੀਂ ਨਹੀਂ, ਆਉਣ ਹੀ ਡਏ ਡਾਕਟਰਾਂ ਦਾ ਅਜੇ ਨਹੀਂ ਪਤਾ ਲੱਗਾ।
ਡਾਕਟਰ ਨਾਲ ਸੀ ਉਹਦੇ ਕਿ ਇਕੱਲੀ ਲੇਡੀ?
ਨਹੀਂ ਨਹੀਂ, ਉਹ ਇਕੱਲੇ ਆਪਦੇ ਘਰ ਦੇ ਜੀ।
ਉਹਦੇ ਘਰ ਦੇ ਸੀ ਨਾਲ?
ਹਾਂਜੀ।
ਤੇ ਕਿੰਨੀ ਕੁ ਦੇਰ ਹੋਈ ਜੇ ਉਹਨੂੰ?
5 ਮਿੰਟ ਹੀ ਹੋਏ ਜੇ।
ਕੋਈ ਨਾਮ ਦਾ ਪਤਾ, ਕਿੱਥੋਂ ਦੀ ਰਹਿਣ ਵਾਲੀ ਸੀ ਉਹ ਲੇਡੀ?
ਨਹੀਂ ਨਹੀਂ, ਇੰਨਾ ਨਹੀਂ ਪਤਾ ਜੀ।
ਕੁਛ ਨਹੀਂ ਪਤਾ ਜੀ।
ਨਹੀਂ।
ਤੁਸੀਂ ਇੱਥੇ ਬੈਠੇ ਜੇ, ਤੁਸੀਂ ਕੌਣ ਜੇ? ਤੁਸੀਂ ਉਹਦੇ
ਮੈਂ ਤਾਂ ਦਵਾਈ ਲੈਣ ਆਈ ਹਾਂ, ਮੈਂ ਤਾਂ ਪਿੰਡ ਲੋਧੀ ਗੁੱਜਰ ਉੱਥੋਂ ਆਈ ਹਾਂ ਦਵਾਈ ਲੈਣ, ਤੇ ਤੁਰੀ ਆਉਣ ਡਈ ਹਾਂ ਤੇ ਉਸੇ ਵੇਲੇ ਵੇਖਿਆ ਆਣ ਕੇ।
ਅੱਛਾ ਜੀ। ਤੁਸੀਂ ਉਹਨਾਂ ਦੇ ਨਾਲ ਨਹੀਂ ਆਏ?
ਨਹੀਂ ਨਹੀਂ ਜੀ।
ਤੇ ਉਹਦੇ ਨਾਲ ਕੌਣ ਕੌਣ ਹੈਗਾ ਸੀ?
ਉਹਦੇ ਨਾਲ ਹੈਗਾ ਸੀ, ਉਹਦੇ ਦੋ ਜਾਣੇ ਸੀ, ਇੱਕ ਆਦਮੀ ਸੀ, ਇੱਕ ਔਰਤ ਸੀ।
ਤੇ ਕਿੱਧਰਲੀ ਸਾਈਡ ਲੈ ਕੇ ਗਏ ਨੇ ਉਹ ਪਤਾ?
ਇੱਧਰ ਨੂੰ ਤਾਂ ਚੜ੍ਹ ਗਏ।
ਉੱਪਰ ਲੈ ਕੇ ਗਏ ਨੇ ਬੱਚੇ?
ਹਾਂਜੀ।
ਠੀਕ ਹੈ। ਆਪਣਾ ਨਾਮ ਬਤਾ ਦੇ, ਹਿੰਦੀ ਚ ਬੋਲ ਦਿਓ।
ਅਮਨ ਕੁਮਾਰ।
ਹਾਂਜੀ।
ਕੀ ਹੋਇਆ ਸੀ ਸਾਰਾ?
ਹਾਂਜੀ ਭਾਜੀ।
ਕਿਹੜੀ ਜਗ੍ਹਾ ਰਹਿੰਦੇ ਹੋ?
ਜੋੜੇ ਫਾਟਕ, ਦਸ਼ਮੇਸ਼ ਨਗਰ।
ਕਿਹੜੀ ਜਗ੍ਹਾ ਪਹੁੰਚੇ ਤੇ ਕੀ ਹੋਇਆ ਇੱਥੇ?
ਭਾਜੀ, ਆਪਾਂ ਇਹਨਾਂ ਨੇ ਪਹਿਲੇ ਆਪਾਂ ਰੋਬਟ ਰੋਡ ਚੈੱਕ ਕਰਾਈ ਹੈਗੀ ਹੈ ਅਤੇ ਲੈ ਕੇ ਆਏ ਦੋ ਤਿੰਨ ਵਾਰ, ਤਾਂ ਉਹਨਾਂ ਨੇ ਦੱਸਿਆ ਹੈਗਾ ਕਿ 12 ਤਾਰੀਖ ਨੂੰ ਬੱਚਾ ਹੋ ਜਾਣਾ ਹੈ, ਅਤੇ ਅੱਜ ਦਰਦ ਮੱਚਿਆ ਅਤੇ ਮੈਂ ਲੈ ਕੇ ਆਇਆ ਹੁਣੇ ਭਾਈ, ਰਾਤ 'ਚ ਹੀ ਹੋ ਗਿਆ ਬੱਚਾ।
ਰਸਤੇ 'ਚ ਹੀ ਹੋ ਗਿਆ ਬੱਚਾ?
ਹਾਂਜੀ।
ਠੀਕ ਨੇ ਦੋਵੇਂ?
ਹਾਂਜੀ ਹਾਂਜੀ।
ਤੇ ਡਾਕਟਰਾਂ ਨੇ ਕੀ ਕਿਹਾ ਤੁਹਾਨੂੰ ਹਜੇ ਤੱਕ?
ਉਹਨਾਂ ਨੇ ਤਾਂ ਆਹੀ ਦੱਸਿਆ ਹੈਗਾ ਕਿ ਤੁਸੀਂ ਪਹਿਲੇ ਲੈ ਕੇ ਆ ਜਾਂਦੇ, ਮੈਂ ਤੁਸੀਂ ਟਾਈਮ ਸਾਨੂੰ ਦੱਸਿਆ ਹੈਗਾ, ਉਹੀ ਟਾਈਮ 'ਤੇ ਲੈ ਕੇ ਆਉਣੇ। ਅੱਜ ਦਰਦ ਮੱਚ ਲਿਆ ਅਤੇ ਮੈਂ ਲੈ ਕੇ ਆ ਗਿਆ।
ਲੱਗਦਾ 12 ਤਰੀਕ ਦੱਸਣ ਤੋਂ ਬਾਅਦ ਅੱਜ 7-8 ਦਿਨ ਪਹਿਲਾਂ ਹੀ ਇਹ ਹੋ ਗਿਆ।
ਹਾਂਜੀ ਹਾਂਜੀ।
ਡਾਕਟਰ ਦੀ ਅਣਗਹਿਲੀ ਹੈ ਕਿ ਉਹਨਾਂ ਗਲਤੀ ਦੱਸਿਆ?
ਆਹੋ।
ਠੀਕ ਨੇ ਹੁਣ ਦੋਵੇਂ? ਠੀਕ ਨੇ?
ਹਾਂਜੀ ਹਾਂਜੀ ਭਾਜੀ, ਠੀਕ ਹੈ।
ਸੋ ਦੱਸ ਦਈਏ ਕਿ ਗਰਭਵਤੀ ਮਹਿਲਾ ਨੂੰ ਡਾਕਟਰਾਂ ਦੇ ਵੱਲੋਂ ਤਰੀਕ ਦਿੱਤੀ ਗਈ ਸੀ, ਪਰ ਤਰੀਕ ਤੋਂ ਪਹਿਲਾਂ ਹੀ ਉਸਦੇ ਬੱਚਾ ਹੋ ਗਿਆ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।